ਕੱਲ੍ਹ ਵੀ ਇਹ ਬੇਨਤੀ ਕੀਤੀ ਸੀ ਕਿ ਪਾਪ ਕਰਨ ਵਾਲਾ ਬੰਦਾ ਡਰਦਾ ਹੀ ਹੁੰਦਾ, ਉਹਦੇ ਅੰਦਰ ਦਾ ਭੈ ਉਹਨੂੰ ਬਾਰ-ਬਾਰ ਡਰਾਈ ਜਾਂਦਾ ਹੈ। ਸੋ ਡਰੇ ਜੇ ਪਾਪ ਕਮਾਵਦਾ ਧਰਮੀ ਬਖਸ਼ੇ। ਮਹਾਰਾਜ ਕਹਿੰਦੇ ਜਿਹੜਾ ਬੰਦਾ ਪਾਪ ਕਮਾਉਂਦਾ ਹੈ ਨਾ, ਉਹ ਬੰਦਾ ਬੜਾ ਡਰਦਾ ਹੁੰਦਾ ਹੈ, ਤੇ ਧਰਮੀ ਬੰਦਾ ਖੁਸ਼ ਹੁੰਦਾ ਹੈ ਧਰਮ ਦੇ ਕਰਮ ਕਰਕੇ। ਜਦੋਂ ਧਰਮੀ ਬੰਦਾ ਕੋਈ ਧਰਮ ਦਾ ਕਰਮ ਕਰਦਾ ਹੈ ਨਾ, ਭਾਵ ਚੰਗਾ ਕੰਮ ਕਰਦਾ ਹੈ, ਜਦੋਂ ਕੋਈ ਧਰਮੀ ਬੰਦਾ, ਉਹਨੂੰ ਖੁਸ਼ੀ ਮਿਲਦੀ ਹੈ ਅੰਦਰ, ਕਿਸੇ ਦਾ ਭਲਾ ਕਰਕੇ, ਕਿਸੇ ਨੂੰ ਸੁੱਖ ਦੇ ਕੇ ਜਾਂ ਕਿਸੇ ਦੇ ਸੁੱਖ ਵੇਖ ਕੇ ਨਾ, ਭਲੇ ਬੰਦੇ ਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਮਾਲਕ ਦਾ ਸ਼ੁਕਰ ਹੈ, ਪਰਮਾਤਮਾ ਦਾ ਸ਼ੁਕਰ ਹੈ ਕਿ ਇਹ ਬੰਦਾ ਸੁਖੀ ਹੈ ਭਾਈ, ਕਿਉਂਕਿ ਉਹ ਦੂਜੇ ਦੇ ਦੁੱਖ ਨੂੰ ਦੁੱਖ ਸਮਝਦਾ ਹੁੰਦਾ ਹੈ, ਦੂਜੇ ਦੇ ਸੁੱਖ ਨੂੰ ਸੁੱਖ ਸਮਝਦਾ ਹੁੰਦਾ ਹੈ। ਕਿ ਜੇ ਸੰਸਾਰੀ ਬੰਦਾ ਸੁਖੀ ਹੈ ਨਾ, ਤਾਂ ਭਲਾ ਪੁਰਸ਼ ਵੀ ਬਹੁਤ ਸੁਖੀ ਹੈ, ਉਹ ਵੀ ਬਹੁਤ ਖੁਸ਼ ਹੈ। ਤੇ ਜੇ ਸੰਸਾਰੀ ਬੰਦੇ ਨੂੰ ਦੁੱਖ ਹੈ, ਉਹ ਵੀ ਵਿਚਾਰਾ ਦੁਖੀ ਹੈ ਕਿ ਮਾਲਕ ਇਹਦਾ ਦੁੱਖ ਕੱਟ ਦੇ, ਪਰਮਾਤਮਾ ਦਾ ਦੁੱਖ ਕੱਟ ਦੇ। ਇਹਦੇ ਉਲਟ ਦੁਨਿਆਵੀ ਬੰਦਾ ਕਿਸੇ ਦੇ ਸੁੱਖ ਨੂੰ ਵੇਖ ਕੇ ਬਹੁਤ ਦੁਖੀ ਹੁੰਦਾ ਹੈ। ਵਿਚਾਰਵੰਤ ਇਹ ਵਿਚਾਰ ਵੀ ਕਰਦੇ ਨੇ ਕਿ ਇਨਸਾਨ ਓਨਾ ਆਪਣੇ ਦੁੱਖਾਂ ਕਰਕੇ ਦੁਖੀ ਨਹੀਂ ਹੈ ਜਿੰਨਾ ਕਿਸੇ ਦੇ ਸੁੱਖਾਂ ਨੂੰ ਵੇਖ ਵੇਖ ਦੁਖੀ ਹੁੰਦਾ ਹੈ ਵਿਚਾਰਾ। ਕਿਸੇ ਦੇ ਸੁੱਖ ਇਹਨੂੰ ਦੁਖੀ ਕਰੀ ਜਾਂਦੇ ਨੇ ਕਿ ਉਹਦੇ ਕੋਲ ਆਹ ਚੀਜ਼ਾਂ ਕਿਉਂ ਨੇ, ਮੇਰੇ ਕੋਲ ਕਿਉਂ ਨਹੀਂ ਹੈ, ਉਹਦੇ ਕੋਲ ਇੰਨੇ ਸੁੱਖ ਕਿਉਂ ਨੇ, ਮੇਰੇ ਕੋਲ ਕਿਉਂ ਨਹੀਂ ਹੈ, ਉਹਦੇ ਕੋਲ ਇੰਨੀ ਮਾਇਆ ਕਿਉਂ ਹੈ, ਮੇਰੇ ਕੋਲ ਕਿਉਂ ਨਹੀਂ। ਇਹ ਵਿਚਾਰਾ ਕਿਸੇ ਦੇ ਸੁੱਖਾਂ ਨੂੰ ਵੇਖ ਵੇਖ ਦੁਖੀ ਹੋਈ ਜਾਂਦਾ ਹੈ, ਤੇ ਕਿਸੇ ਦੇ ਸੁੱਖਾਂ ਨੂੰ ਵੇਖ ਕੇ ਦੁਖੀ ਹੁੰਦਾ ਹੈ, ਤੇ ਕਿਸੇ ਦੇ ਦੁੱਖਾਂ ਨੂੰ ਵੇਖ ਕੇ ਖੁਸ਼ ਵੀ ਹੁੰਦਾ ਹੈ ਦੁਨਿਆਵੀ ਬੰਦਾ। ਤੇ ਚੰਗਾ ਹੋਇਆ ਇਸ ਬੰਦੇ ਦੇ ਕੋਲ ਦੁੱਖ ਆਵੇ। ਜੋ ਦੇਖੇ ਛਿਦਰ ਤੋਂ ਨਿੰਦਕ ਮਾਹੇ, ਭਲੋ ਦੇਖ ਦੁੱਖ ਭਰੀਏ। ਮਹਾਰਾਜ ਕਹਿੰਦੇ ਫਿਰ ਉਹਦੀ ਨਿੰਦਿਆ ਕਰਦਾ ਨਿੰਦਕ ਬੰਦਾ, ਤੇ ਜੇ ਕਿਸੇ ਦਾ ਭਲਾ ਹੁੰਦਾ ਵੇਖਦਾ ਫਿਰ ਇਹ ਵਿਚਾਰਾ ਬੜਾ ਦੁਖੀ ਹੁੰਦਾ ਹੈ। ਗੁਰਮੁਖ ਬੰਦਾ ਦੂਜੇ ਦੇ ਦੁੱਖ ਨੂੰ ਦੁੱਖ ਜਾਣਦਾ ਹੈ, ਗੁਰਮੁਖ ਬੰਦਾ ਦੂਜੇ ਦੇ ਸੁੱਖ ਨੂੰ ਸੁੱਖ ਜਾਣਦਾ ਹੈ। ਉਹ ਕਹਿੰਦਾ ਹੈ ਕਿ ਮਾਲਕ ਨੂੰ ਸੁੱਖ ਦਿੱਤੇ ਨੇ, ਸੁਖੀ ਹੈ, ਚੰਗੀ ਗੱਲ ਹੈ। ਧਰਮੀ ਬੰਦਾ ਤਾਂ ਖੁਸ਼ ਹੁੰਦਾ ਨਾ, ਪਾਪੀ ਬੰਦਾ ਵਿਚਾਰਾ ਡਰਦਾ ਰਹਿੰਦਾ ਹੈ। ਉਹਨੇ ਪਾਪ ਕਮਾਏ ਨਾ, ਉਹਦੇ ਅੱਗੇ ਉਹਦੇ ਅੱਗੇ ਪਾਪ ਖੜ ਜਾਂਦੇ ਨੇ, ਬਾਰ-ਬਾਰ ਉਹਨੂੰ ਸਤਾਉਂਦੀਆਂ ਰਹਿੰਦੀਆਂ ਨੇ ਉਹ ਗੱਲਾਂ, ਜਿਹੜੀਆਂ ਗੱਲਾਂ ਉਸ ਮਨੁੱਖ ਨੇ ਕੀਤੀਆਂ ਹੋਈਆਂ ਨੇ ਨਾ। ਮਹਾਰਾਜ ਕਹਿੰਦੇ ਪਾਪੀ ਬੰਦੇ ਨੂੰ ਡਰ ਲੱਗਦਾ ਹੈ। ਸੋ ਡਰੇ ਜੇ ਪਾਪ ਕਮਾਵਦਾ ਧਰਮੀ ਬਖਸ਼ੇ।